ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜਾ ਤੁਸੀਂ ਇਹ ਪੱਤਾ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਧਾਨ ਦਾ ਪੱਤਾ ਹੈਗਾ ਤੇ ਇਹ ਜਿਹੜਾ ਪੱਤਾ ਇਹ ਤੁਸੀਂ ਦੇਖ ਰਹੇ ਹੋ ਕਿ ਭੂਰੇ ਜਿਹੇ ਰੰਗ ਦਾ ਹੋਇਆ ਹੋਇਆ, ਐਂ ਲੱਗਦਾ ਜਿਵੇਂ ਪੱਤੇ ਨੂੰ ਜੰਗਾਲ ਲੱਗਿਆ ਹੋਵੇ। ਦੋਸਤੋ, ਇਹ ਨਿਸ਼ਾਨੀ ਹੁੰਦੀ ਆ ਬੂਟੇ ਦੇ ਵਿੱਚ ਜਿੰਕ ਦੀ ਘਾਟ ਦੀ। ਜੇਕਰ ਆਪਾਂ ਨੂੰ ਆਪਣੇ ਖੇਤ ਦੇ ਵਿੱਚ ਇਹੋ ਜਿਹੇ ਬੂਟੇ ਦਿਖਦੇ ਨੇ ਤਾਂ ਆਪਾਂ ਨੇ ਜਿਹੜਾ ਹੈਗਾ ਬੂਟੇ ਨੂੰ ਜਿੰਕ ਖਾਦ ਪਾਉਣੀ ਆ। ਜਿੰਕ ਜਿਹੜੀ ਖਾਦ ਹੈਗੀ ਉਹ ਆਪਾਂ ਪੱਤੇ ਰਾਹੀਂ ਵੀ ਬੂਟਾ ਲੈ ਲੈਂਦਾ ਅਤੇ ਇਹ ਜੜ੍ਹ ਰਾਹੀਂ ਵੀ ਲੈ ਲੈਂਦਾ, ਮਤਲਬ ਕਿ ਆਪਾਂ ਧਰਤੀ ਰਾਹੀਂ ਵੀ ਪਾ ਸਕਦੇ ਹਾਂ ਜਿੰਕ ਖਾਦ ਨੂੰ ਅਤੇ ਸਪਰੇਅ ਵੀ ਕਰ ਸਕਦੇ ਹਾਂ। ਸੋ ਇਹਦੇ ਲਈ ਜਿਹੜੀ ਮਾਤਰਾ ਹੈਗੀ ਆ, ਆਪਾਂ ਜੇਕਰ ਧਰਤੀ ਦੇ ਵਿੱਚ ਪਾਉਣਾ, ਆਪਾਂ ਜਿੰਕ ਇੱਕੀ ਪਰਸੈਂਟ ਜਿਹੜਾ ਆਉਂਦਾ ਉਹ ਆਪਾਂ ਦਸ ਕਿੱਲੋ ਜਿਹੜਾ ਹੈਗਾ ਤੁਰੰਤ ਖੇਤ ਦੇ ਵਿੱਚ ਜਿਹੜਾ ਹੈਗਾ ਧਰਤੀ ਦੇ ਵਿੱਚ ਪਾ ਦੇਣਾ। ਅਤੇ ਦੂਜਾ ਜਿਹੜਾ ਆਪਾਂ ਸਪਰੇਅ ਕਰਨੀ ਆ ਤਾਂ ਆਪਾਂ ਇੱਕ ਕਿੱਲੋ ਜਿੰਕ ਸਲਫੇਟ ਇੱਕੀ ਪਰਸੈਂਟ ਨੂੰ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਇੱਕ ਏਕੜ ਦੇ ਵਿੱਚ ਸਪਰੇਅ ਕਰ ਸਕਦੇ ਹਾਂ। ਸੋ ਇਹਦੇ ਨਾਲ ਆਪਾਂ ਜਿੰਕ ਤੱਤ ਦੀ ਜਿਹੜੀ ਹੈ ਪੂਰਤੀ ਕਰ ਸਕਦੇ ਹਾਂ। ਜੇਕਰ ਆਪਾਂ ਬਾਈ ਚਾਂਸ ਨਹੀਂ ਪਾਉਂਦੇ ਹੈਗੇ, ਕਿਸੇ ਕਾਰਨ ਕਰਕੇ ਆਪਾਂ ਨੂੰ ਨਹੀਂ ਪਤਾ ਲੱਗਦਾ ਜਿੰਕ ਦੀ ਘਾਟ ਦਾ, ਤਾਂ ਜਿਹੜੇ ਇਹੋ ਜਿਹੇ ਬੂਟੇ ਹੁੰਦੇ ਨੇ ਉਹ ਜ਼ਿਆਦਾ ਕੱਦ ਨਹੀਂ ਕਰਦੇ, ਥੋੜ੍ਹੇ ਨੀਵੇਂ ਰਹਿ ਜਾਂਦੇ ਨੇ ਅਤੇ ਆਪਾਂ ਨੂੰ ਜਿਹੜਾ ਵਧੀਆ ਝਾੜ ਉਹਨਾਂ ਤੋਂ ਨਹੀਂ ਮਿਲਦਾ। ਸੋ ਆਪਾਂ ਨੂੰ ਪਤਾ ਹੋਵੇ ਕਿ ਆਪਾਂ ਨੇ ਕਿਹੜੀ ਖਾਦ ਆ ਜਿਹੜੀ ਉਹ ਬੂਟੇ ਨੂੰ ਪਾਉਣੀ ਆ। ਇਸ ਕੇਸ ਦੇ ਵਿੱਚ ਆਪਾਂ ਜਿੰਕ ਦੀ ਖਾਦ ਪਾਵਾਂਗੇ ਤਾਂ ਆਪਣਾ ਜਿਹੜਾ ਬੂਟਾ ਹੈਗਾ ਉਹ ਤੰਦਰੁਸਤ ਹੋਊਗਾ ਅਤੇ ਵਧੀਆ ਝਾੜ ਆਪਾਂ ਨੂੰ ਮਿਲੂਗਾ। ਬਹੁਤ ਬਹੁਤ ਧੰਨਵਾਦ।